ਖਹਿਰਾ ਸਾਹਿਬ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਵਿਅਕਤੀ ਹੈਗਾ, ਉਹ ਤੁਹਾਡੇ ਨਾਲ ਆ। ਉਹ ਕਹਿ ਰਹੇ ਨੇ ਸੁਖਪਾਲ ਸਿੰਘ ਖਹਿਰਾ ਨੂੰ ਝੂਠ ਬੋਲਣ ਦੀ, ਜ਼ਿਆਦਾ ਬੋਲਣ ਦੀ ਆਦਤ ਪੈ ਗਈ।
ਖਹਿਰਾ ਸਾਹਿਬ ਨੂੰ ਤਾਂ ਕੋਈ ਵੀ ਅੱਜ ਤੁਸੀਂ ਕੁਝ WhatsApp ਤੇ ਪਾ ਦਿਓ, ਉਹਨਾਂ ਨੇ ਇਹ ਵੀ ਨਹੀਂ ਚੈੱਕ ਕਰਨਾ ਵੀ ਇਹ ਸਹੀ ਹੈ, ਠੀਕ ਹੈ, ਡਾਕੂਮੈਂਟ ਅਥੈਂਟਿਕ ਹੈ।
ਹੂੰ ਹੂੰ
ਇਹ ਕਾਹਲੀ ਰਹਿੰਦੀ ਹੈ ਵੀ ਮੈਂ ਛੇਤੀ ਚੱਕ ਕੇ ਇਹਨੂੰ ਬੋਲਦਾ, ਫੇਸਬੁੱਕ ਤੇ ਪਾ ਦਾਂ।
ਹੂੰ
ਮੈਂ ਤਾਂ ਚਲਾਨ ਦੀ ਕਾਪੀ ਪੇਸ਼ ਕੀਤੀ ਹੈ ਜੀ, ਤੁਹਾਨੂੰ ਦੇ ਦੇਣਾ ਹੁਣੇ ਸਕੈਨ ਕਰਕੇ ਮੇਰੀ ਇੰਟਰਵਿਊ ਦੇ ਨਾਲ ਲਾ ਦਿਓ। ਜੀਵਨ ਜੋਤ ਸਿੱਧੂ ਮੂਸੇਵਾਲੇ ਦੇ ਕਤਲ ਦੇ ਚਲਾਨ ਤੇ ਸੀਰੀਅਲ ਨੰਬਰ ਚਾਰ ਦੇ ਵਿੱਚ ਉਹਦਾ ਅਕਿਊਜ਼ਡ ਹੈ। ਕਈ ਵਾਰ ਕੀ ਹੁੰਦਾ ਕਿ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਇੱਕਦਮ ਨਹੀਂ ਫੜਦੀ ਸਾਰਿਆਂ ਨੂੰ, ਜਦੋਂ ਮੌਕਾ ਆਵੇਗਾ ਉਹਨੂੰ ਫੜ ਲੈਣਗੇ।
ਜੀ ਜੀ
ਉਹਦੀ ਐਲਓਸੀ ਖੋਲੀ ਹੋਈ ਹੈ।
ਇੱਕ ਮਰਲਾ ਵੀ ਕਹਿੰਦੇ ਸੁਖਪਾਲ ਸਿੰਘ ਖਹਿਰਾ ਦਿਖਾ ਦੇਣ ਮੇਰੇ ਨਾਮ ਤੇ ਜਾਂ ਮੇਰੇ ਪਰਿਵਾਰ ਦੇ ਕਿਸੇ ਰਿਸ਼ਤੇਦਾਰ ਦੇ ਨਾਮ ਤੇ, ਅਸੀਂ ਬਾਈਕਾਟ ਕਰ ਜਾਂਗੇ ਇਸ ਇਲੈਕਸ਼ਨ ਦੇ ਵਿੱਚੋਂ।
ਬਿਨਾਂ ਪੁੱਛੇ ਏਡੀ ਵੱਡੀ ਸਟੇਜ ਤੋਂ ਕਿਹਾ, ਮੈਂ ਕਿਹਾ ਇੱਕ ਮਰਲਾ ਵੀ ਕੁਲਵੰਤ ਸਿੰਘ ਪੰਡੋਰੀ ਦੇ ਨਾਮ ਦਿਖਾ ਦੇ ਮੋਹਾਲੀ ਕਿਸੇ ਰਿਸ਼ਤੇਦਾਰ ਦੇ, ਮੈਂ ਸਿਆਸਤ ਛੱਡੂਗਾ।
ਹੂੰ ਹੂੰ ਹੂੰ
ਅੱਛਾ, ਇਹ ਕਹਿੰਦੇ ਨੇ ਕਿ ਸਬੂਤ ਮੰਗਦੇ ਨੇ, ਜਿਹੜਾ ਮੈਂ ਕਟਾਰੂ ਚੱਕ ਦਾ ਸਬੂਤ ਦਿੱਤਾ ਉਹਦੇ ਤੇ ਬਾਈਕਾਟ ਕਿਉਂ ਨਹੀਂ ਕਰਦੇ?
ਬਿਲਕੁਲ ਜੀ।
ਸੈਕਸ਼ੂਅਲ ਟੇਪ ਇੱਕ ਨੌਜਵਾਨ ਦੀ ਐਕਸਪਲੋਇਟੇਸ਼ਨ ਕਰਦਾ ਕਟਾਰੂ ਚੱਕ ਮਿਨਿਸਟਰ, ਗਵਰਨਰ ਨੇ ਫੋਰੈਂਸਿਕ ਲੈਬ ਚੰਡੀਗੜ੍ਹ ਤੋਂ ਉਹਨੂੰ ਵੈਰੀਫਾਈ ਕਰਾਇਆ ਤੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਰਾਜਪਾਲ ਨੇ ਕਿ ਮੰਤਰੀ ਨੂੰ ਕੱਢ ਦੇ।
ਜੀ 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 ਜੀ
ਉਹ ਜਿਹੜਾ ਸਬੂਤ ਦਿੱਤਾ ਉਹ ਕੋਈ ਸਬੂਤ ਨਹੀਂਗਾ। ਜੇ ਅੱਛਾ ਇਹਨਾਂ ਨੂੰ ਸਬੂਤ ਦੇ ਵੀ ਦੇਵਾਂਗੇ ਤੇ ਫਿਰ ਕਿਹੜਾ ਐਕਸ਼ਨ ਲੈ ਲੈਣਗੇ?
ਹੂੰ ਕਾਰਵਾਈ ਨਹੀਂ ਕਰਨਗੇ
ਕਟਾਰੂ ਕਟਾਰੂ ਚੱਕ ਤੇ ਕੀਤੀ। ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਦੱਬ ਲਈ, ਕੋਠੀ ਦਾ ਸੀ ਛਡਾਤੀ, ਕਹਿੰਦੇ ਪੰਜਾਬੀ ਚ ਕਹਿੰਦੇ ਛਿੱਤਰ ਨਾਲ, ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਮਾਣੂਕੇ ਨੇ?
ਜੀ। ਮੁੱਖ ਮੰਤਰੀ ਆਪਣੇ ਤਮਾਮ ਕੁਲੀਗ ਨੂੰ ਬਚਾ ਰਹੇ ਨੇ ਜੀ।
ਸੌ ਪਰਸੈਂਟ ਕਿਸੇ ਮਿਨਿਸਟਰ, ਕਿਸੇ ਐਮਐਲਏ ਦੇ ਖਿਲਾਫ ਕਾਰਵਾਈ ਨਹੀਂ ਹੋਣ ਦੇ ਰਹੇ। ਉਲਟਾ ਵਿਰੋਧੀਆਂ ਨੂੰ ਚੁਣ ਚੁਣ ਕੇ, ਜਿਹੜਾ ਇਹਨਾਂ ਦੇ ਖਿਲਾਫ ਕੋਈ ਟਵੀਟ ਕਰਦਾ ਉਹਦਾ ਟਵਿੱਟਰ ਅਕਾਊਂਟ ਬੰਦ, ਜਿਹੜਾ ਕੋਈ ਮਾੜਾ ਮੋਟਾ ਵੀਡੀਓ ਪਾਉਂਦਾ ਪੰਜਾਬ ਪੁਲਿਸ ਚੱਕਣ ਲੈ ਜਾਂਦੀ ਹੈ।
ਜੀ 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 ਕਿ ਸੁਖਪਾਲ ਸਿੰਘ ਖਹਿਰਾ ਉਸ ਪਾਰਟੀ ਤੋਂ ਚੋਣ ਲੜ ਰਹੇ ਨੇ ਜਿਨ੍ਹਾਂ ਤੇ ਹਮੇਸ਼ਾ ਇਹ ਇਲਜ਼ਾਮ ਲੱਗਦੇ ਨੇ ਕਿ ਦਰਬਾਰ ਸਾਹਿਬ ਤੇ ਹਮਲਾ ਕਾਂਗਰਸ ਨੇ ਕੀਤਾ। ਜੇਕਰ ਅੱਜ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ ਤਾਂ ਬੰਦੀ ਸਿੰਘ ਕਾਂਗਰਸ ਦੀ ਵਜ੍ਹਾ ਦੇ ਨਾਲ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ। ਸੰਗਰੂਰ ਸੀਟ ਤੇ ਸਾਰਿਆਂ ਦੀਆਂ ਨਜ਼ਰਾਂ ਨੇ, ਖਾਸ ਤੌਰ ਤੇ ਬੀਜੇਪੀ ਵੱਲੋਂ ਅਰਵਿੰਦ ਖੰਨਾ ਨੂੰ ਉਮੀਦਵਾਰ ਬਣਾਇਆ ਗਿਆ। ਇਸ ਤੋਂ ਬਾਅਦ ਇਹ ਸੀਟ ਦੀ ਅਹਿਮੀਅਤ ਹੋਰ ਵੀ ਖਾਸ ਹੋ ਜਾਂਦੀ ਹੈ। ਤਾਂ ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਨੇ, ਵੀਹ ਦਿਨ ਤੋਂ ਇਸ ਹਲਕੇ ਦੇ ਵਿੱਚ ਵਿਚਰ ਰਹੇ ਨੇ, ਭੁਲੱਥ ਤੋਂ ਵਿਧਾਇਕ ਨੇ ਕਾਂਗਰਸ ਦੇ। ਤਾਂ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਜਿਹੜੇ ਆਪਣੇ ਆਪ ਦੇ ਵਿੱਚ ਇੱਕ ਬਹੁਤ ਤਜਰਬੇਕਾਰ ਲੀਡਰ ਨੇ, ਬੇਬਾਕ ਨੇ, ਹਰ ਇੱਕ ਮੁੱਦੇ ਨੂੰ ਚੁੱਕਦੇ ਨੇ, ਤਾਂ ਉਹਨਾਂ ਨੂੰ ਸੰਗਰੂਰ ਕੰਸਟੀਚੁਐਂਸੀ ਦੇ ਵਿੱਚ ਭੇਜਿਆ ਗਿਆ। ਤਾਂ ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਨੇ। ਖਹਿਰਾ ਸਾਹਿਬ, ਵੀਹ ਦਿਨ ਦਾ ਤਜਰਬਾ ਕਿਸ ਤਰੀਕੇ ਦਾ ਰਿਹਾ ਜੀ?
ਇੱਕ ਮਹੀਨਾ ਹੋ ਗਿਆ ਜੀ, ਤਜਰਬਾ ਬਹੁਤ ਵਧੀਆ ਵਾ, ਪੂਰਾ ਜ਼ਮੀਨੀ ਹਕੀਕਤ ਚੱਲ ਰਹੀ ਆ, ਜ਼ਮੀਨ ਨਾਲ ਮੁੱਦੇ ਜਿਹੜੇ ਜੁੜੇ ਹੋਏ ਨੇ ਉਹ ਲੋਕਾਂ ਦੀ ਕਚਹਿਰੀ 'ਚ ਰੱਖ ਰਿਹਾ ਵਾਂ ਔਰ ਡਾਟਾ ਸਮੇਤ ਰੱਖ ਰਿਹਾ ਵਾਂ ਜਿਹੜੇ ਇੰਪੋਰਟੈਂਟ ਇਸ਼ੂਜ਼ ਨੇ।
ਹੂੰ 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 ਜੀ
ਪੰਜਾਬ ਦਾ ਜ਼ਮੀਨੀ ਪਾਣੀ ਕਿਵੇਂ ਥੱਲੇ ਚਲੇ ਗਿਆ, ਭਗਵੰਤ ਮਾਨ ਨੇ ਇਹਦੇ ਤੇ ਦੋ ਸਾਲ ਦਾ ਕੋਈ ਇਹਦੇ ਤੇ ਇੱਕ ਮੀਟਿੰਗ ਵੀ ਨਹੀਂ ਕੀਤੀ, ਜਿਹੜਾ ਵਾਟਰ ਟੇਬਲ ਸਾਡਾ ਰਿਸੀਡ ਕਰ ਗਿਆ।
ਜੀ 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 ਬਿਲਕੁਲ ਜੀ।
ਪੰਜਾਬ ਦੇ ਔਰ ਸੰਗਰੂਰ ਦਾ ਖਾਸ ਤੌਰ ਤੇ ਮਾਲਵੇ ਦੀ ਬੈਲਟ 'ਚ ਕੈਂਸਰ ਬਹੁਤ ਹੋ ਗਿਆ because of industrial pollution and industrial waste.
ਜੀ ਜੀ
ਉਹਦੇ ਤੇ ਭਗਵੰਤ ਮਾਨ ਨੇ ਕੋਈ ਕੋਗਨੀਜੈਂਸ ਨਹੀਂ ਲਈ, ਮਤਲਬ ਕਿ ਐਨਵਾਇਰਮੈਂਟ, ਆਬੋ ਹਵਾ ਭਗਵੰਤ ਦੇ ਏਜੰਡੇ ਤੇ ਨਹੀਂ ਹੈ।
ਜੀ ਜੀ
ਇਸ ਦੇ ਨਾਲ ਨਾਲ ਕਿਸਾਨਾਂ ਦੀ ਦੁਰਦਸ਼ਾ, ਖੇਤ ਮਜ਼ਦੂਰਾਂ ਦਾ ਦੀ ਦੁਰਦਸ਼ਾ, ਕਰਜ਼ਾ, ਆਤਮ ਹੱਤਿਆਵਾਂ ਔਰ ਜੋ ਤਾਜ਼ਾ ਕਿਸਾਨਾਂ ਨੂੰ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਕੁੱਟਿਆ ਗਿਆ, ਟਰੈਕਟਰ ਭੰਨਤੇ, ਟੇਅਰ ਗੈਸ ਬੰਬ ਮਾਰੇ, ਸਾਡਾ ਬੱਚਾ ਪ੍ਰੀਤਪਾਲ ਚੱਕ ਕੇ ਉਹਦੀਆਂ ਲੱਤਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਸ਼ੁਭ ਕਰਨ ਦੀ ਗੋਲੀ ਮਾਰਤੀ।
ਜੀ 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 ਜੀ
ਔਰ ਇਸ ਤੋਂ ਪਿੱਛੇ ਚੱਲ ਜਾਓ, ਸਿੱਧੂ ਮੂਸੇਵਾਲੇ ਦਾ ਕਤਲ, ਔਰ ਉਹਦੇ ਤੇ ਕਿਸੇ ਵੀ ਆਮ ਆਦਮੀ ਪਾਰਟੀ ਦਾ ਉਹਦੇ ਸਪੋਰਟ ਤਾਂ ਉਹਨਾਂ ਨੇ ਕੀ ਕਰਨੀ ਸੀ, ਉਹਦੀ ਸੋਸ਼ਲ ਮੀਡੀਆ ਦੇ ਉੱਤੇ ਸਿਕਿਉਰਿਟੀ ਜਿਹੜੀ ਘਟਾਈ ਗਈ, ਉਹ ਸ਼ੇਅਰ ਕਰਕੇ ਉਹਨੂੰ ਪਾਉਣਾ, ਉਹਦਾ ਕਤਲ ਹੋ ਜਾਣਾ, ਇਦਾਂ ਦੇ ਬਹੁਤ ਸਾਰੇ ਹੋਰ ਮੁੱਦੇ ਨੇ ਜਿਹੜੇ ਮੈਂ ਲਗਾਤਾਰ ਲੋਕਾਂ ਦੀ ਕਚਹਿਰੀ 'ਚ ਰੱਖ।
ਜੀ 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 ਖਹਿਰਾ ਸਾਹਿਬ ਇਹ ਜੀ ਜੀ ਖਹਿਰਾ ਸਾਹਿਬ, ਤੁਸੀਂ ਇੱਕ ਪਿਛਲੇ ਦਿਨ ਲਾਸਟ ਵੀਕ ਸ਼ਾਇਦ ਇੱਕ ਪ੍ਰੈਸ ਕਾਨਫਰੰਸ ਕੀਤੀ, ਇੱਕ ਫੋਟੋ ਜਾਰੀ ਕੀਤੀ ਮੀਤ ਹੇਅਰ ਨੂੰ ਲੈ ਕੇ, ਨਾਲ ਜੋਤ ਨੂੰ ਲੈ ਕੇ। ਤਾਂ ਅਸੀਂ ਮੀਤ ਹੇਅਰ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨਾਂ ਸਵਾਲ ਇਹ ਪੁੱਛਿਆ ਕਿ ਖਹਿਰਾ ਸਾਹਿਬ ਲਗਾਤਾਰ ਇਲਜ਼ਾਮ ਲਗਾ ਰਹੇ ਨੇ ਕਿ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਦੇ ਵਿੱਚ ਨਾਮਜ਼ਦ ਵਿਅਕਤੀ ਹੈਗਾ ਉਹ ਤੁਹਾਡੇ ਨਾਲ। ਉਹ ਕਹਿ ਰਹੇ ਨੇ ਸੁਖਪਾਲ ਸਿੰਘ ਖਹਿਰਾ ਨੂੰ ਝੂਠ ਬੋਲਣ ਦੀ, ਜ਼ਿਆਦਾ ਬੋਲਣ ਦੀ ਆਦਤ ਪੈ ਗਈ, ਇਹਦੇ ਵਿੱਚ ਕੋਈ ਸੱਚਾਈ ਨਹੀਂ, ਉਹਨਾਂ ਤੇ ਕੋਈ ਚਾਰਜ ਜਿਹੜੇ ਹੈਗੇ ਨੇ ਉਹ ਚਾਰਜ ਸ਼ੀਟ ਨਹੀਂ ਹੋ ਚੁੱਕੇ ਹੁਣ ਤੱਕ।
ਮੈਂ ਤਾਂ ਚਲਾਨ ਦੀ ਕਾਪੀ ਪੇਸ਼ ਕੀਤੀ ਹੈ ਜੀ, ਤੁਹਾਨੂੰ ਦੇ ਦੇਣਾ ਹੁਣੇ ਸਕੈਨ ਕਰਕੇ ਮੇਰੀ ਇੰਟਰਵਿਊ ਦੇ ਨਾਲ ਲਾ ਦਿਓ।
ਜੀ
ਫੋਟੋਆਂ ਪੇਸ਼ ਕਰਤੀਆਂ, ਵੀਡੀਓ ਪੇਸ਼ ਕਰਤੀ, ਇਹਦੇ ਨਾਲ ਕੈਂਪੇਨ ਕਰਦੇ।
ਜੀ
ਜੀਵਨ ਜੋਤ ਸਿੱਧੂ ਮੂਸੇਵਾਲੇ ਦੇ ਕਤਲ ਦੇ ਚਲਾਨ ਤੇ ਸੀਰੀਅਲ ਨੰਬਰ ਚਾਰ ਦੇ ਵਿੱਚ ਉਹਦਾ ਅਕਿਊਜ਼ਡ ਹੈ।
ਜੀ
ਕਈ ਵਾਰ ਕੀ ਹੁੰਦਾ ਕਿ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਇੱਕਦਮ ਨਹੀਂ ਫੜਦੀ ਸਾਰਿਆਂ ਨੂੰ, ਜਦੋਂ ਮੌਕਾ ਆਵੇਗਾ ਉਹਨੂੰ ਫੜ ਲੈਣਗੇ।
ਜੀ ਜੀ ਜੀ
ਉਹਦੀ ਐਲਓਸੀ ਖੋਲੀ ਹੋਈ ਹੈ, ਇਹਦੇ 'ਚ ਮੈਨੂੰ ਕੀ ਸ਼ੌਂਕ ਹੈਗਾ ਝੂਠ ਬੋਲਣ ਦਾ?
ਜੀ
ਤੁਸੀਂ ਮੇਰੇ ਕੋਲ ਜ਼ਰੂਰ ਦਸਤਾਵੇਜ਼ ਲਿਓ ਔਰ ਉਹਨਾਂ ਨੂੰ ਸਕੈਨ ਕਰਕੇ ਆਪਣੀ ਟੀਵੀ ਤੇ ਦਿਖਾਓ, ਔਰ ਚਲਾਨ ਦੀ ਕਾਪੀ ਮੈਂ ਪੇਸ਼ ਕੀਤੀ।
ਜੀ। ਕੁਲਵੰਤ ਸਿੰਘ ਪੰਡੋਰੀ ਵੀ ਉਹਨਾਂ ਦੇ ਨਾਲ ਉਸ ਵਕਤ ਸੀ, ਉਹ ਕਹਿ ਰਹੇ ਨੇ ਕਿ ਸੁਖਪਾਲ ਸਿੰਘ ਖਹਿਰਾ ਬੇਬੁਨਿਆਦ ਮੇਰੇ ਕਰੈਕਟਰ ਸੈਂਸਿਟਿਵ ਕਰ ਰਹੇ ਨੇ, ਮੈਂ ਕੋਈ ਵੀ ਜ਼ਮੀਨ ਜਿਹੜੀ ਹੈਗੀ ਨਹੀਂ ਬਣਾਈ, ਮੈਂ ਇੱਕ ਮਰਲਾ ਵੀ ਕਹਿੰਦੇ ਸੁਖਪਾਲ ਸਿੰਘ ਖਹਿਰਾ ਦਿਖਾ ਦੇਣ ਮੇਰੇ ਨਾਮ ਤੇ ਜਾਂ ਮੇਰੇ ਪਰਿਵਾਰ ਜਾਂ ਕਿਸੇ ਰਿਸ਼ਤੇਦਾਰ ਦੇ ਨਾਮ ਤੇ, ਅਸੀਂ ਬਾਈਕਾਟ ਕਰ ਜਾਂਗੇ ਇਸ ਇਲੈਕਸ਼ਨ ਦੇ ਵਿੱਚੋਂ ਆਪਦੇ ਪੇਪਰ।
ਅੱਛਾ ਅੱਛਾ ਇਹ ਕਹਿੰਦੇ ਨੇ ਕਿ ਸਬੂਤ ਮੰਗਦੇ ਨੇ, ਜਿਹੜਾ ਮੈਂ ਕਟਾਰੂ ਚੱਕ ਦਾ ਸਬੂਤ ਦਿੱਤਾ ਉਹਦੇ ਤੇ ਬਾਈਕਾਟ ਕਿਉਂ ਨਹੀਂ ਕਰਦੇ?
ਬਿਲਕੁਲ ਜੀ।
ਉਹ ਤਾਂ ਸਬੂਤ ਮੰਨਦੇ ਨੇ ਨਾ।
ਜੀ।
ਗਵਰਨਰ ਨੇ ਵੈਰੀਫਾਈ ਕੀਤਾ ਇੱਕ ਸੈਕਸ਼ੂਅਲ ਟੇਪ, ਇੱਕ ਨੌਜਵਾਨ ਦੀ ਐਕਸਪਲੋਇਟੇਸ਼ਨ ਕਰਦਾ ਕਟਾਰੂ ਚੱਕ ਮਿਨਿਸਟਰ, ਗਵਰਨਰ ਨੇ ਫੋਰੈਂਸਿਕ ਲੈਬ ਚੰਡੀਗੜ੍ਹ ਤੋਂ ਉਹਨੂੰ ਅਪਰੂਵ ਵੈਰੀਫਾਈ ਕਰਾਇਆ ਤੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਰਾਜਪਾਲ ਨੇ ਕਿ ਮੰਤਰੀ ਨੂੰ ਕੱਢ ਦੇ।
ਜੀ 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 ਜੀ
ਉਹ ਜਿਹੜਾ ਸਬੂਤ ਦਿੱਤਾ ਉਹ ਕੋਈ ਸਬੂਤ ਨਹੀਂ ਗਾ। ਜੇ ਅੱਛਾ ਇਹਨਾਂ ਨੂੰ ਸਬੂਤ ਦੇ ਵੀ ਦੇਵਾਂਗੇ ਤੇ ਫਿਰ ਕਿਹੜਾ ਐਕਸ਼ਨ ਲੈ ਲੈਣਗੇ?
ਹੂੰ
ਦੱਸੋ ਮੈਨੂੰ, ਸਮਝਾਓ।
ਕਾਰਵਾਈ ਨਹੀਂ ਕਰਨਗੇ?
ਕਟਾਰੂ ਕਟਾਰੂ ਚੱਕ ਤੇ ਕੀਤੀ। ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਦੱਬ ਲਈ, ਕੋਠੀ ਦਾ ਸੀ ਛਡਾਤੀ, ਜਿਹਨੂੰ ਪੰਜਾਬੀ ਚ ਚਾਬੀ ਚਾਬੀ ਚ ਕਹਿੰਦੇ, ਪੰਜਾਬੀ ਚ ਕਹਿੰਦੇ ਛਿੱਤਰ ਨਾਲ, ਕੋਠੀ ਤਾਂ ਲੋਕਾਂ ਨੇ ਛਡਾਤੀ, ਤੇ ਪਰਚਾ ਕਿਉਂ ਨਹੀਂ ਦਰਜ ਕੀਤਾ ਮਾਣੂਕੇ ਦੇ?
ਜੀ ਜੀ ਬੜਾ ਵੱਡਾ ਰੌਲਾ ਪਿਆ ਉਸਦਾ। ਹੂੰ ਜੀ ਜੀ
ਉਹ ਧੱਕੇ ਨਾਲ ਵੜੀ ਸੀਗੀ ਅੰਦਰ ਕੋਠੀ ਦੇ।
ਮੁੱਖ ਮੰਤਰੀ ਆਪਣੇ ਤਮਾਮ ਕੁਲੀਗ ਨੂੰ ਬਚਾ ਰਹੇ ਨੇ ਜੀ।
ਸੌ ਪਰਸੈਂਟ ਕਿਸੇ ਮਿਨਿਸਟਰ, ਕਿਸੇ ਐਮਐਲਏ ਦੇ ਖਿਲਾਫ ਕਾਰਵਾਈ ਨਹੀਂ ਹੋਣ ਦੇ ਰਹੇ, ਉਲਟਾ ਵਿਰੋਧੀਆਂ ਨੂੰ ਚੁਣ ਚੁਣ ਕੇ ਪਰਚੇ ਝੂਠੇ।
ਹੂੰ ਜੀ
ਜਿਹੜਾ ਇਹਨਾਂ ਦੇ ਖਿਲਾਫ ਕੋਈ ਟਵੀਟ ਕਰਦਾ ਉਹਦਾ ਟਵਿੱਟਰ ਅਕਾਊਂਟ ਬੰਦ, ਜਿਹੜਾ ਕੋਈ ਮਾੜਾ ਮੋਟਾ ਵੀਡੀਓ ਪਾਉਂਦਾ ਉਹਨੂੰ ਜੰਮੂ ਪੰਜਾਬ ਪੁਲਿਸ ਚੱਕਣ ਲੈ ਜਾਂਦੀ ਹੈ।
ਜੀ ਜੀ
ਆਪਣੇ ਆਪਣੇ ਬੰਦਿਆਂ ਦੇ ਖਿਲਾਫ ਤਾਂ ਕਿਸੇ ਇੱਕ ਦੇ ਵੀ ਨਹੀਂ ਕਾਰਵਾਈ ਕੀਤੀ ਇਹਨਾਂ ਨੇ।
ਖਹਿਰਾ ਸਾਹਿਬ, ਤੁਸੀਂ ਮੰਚ ਤੋਂ ਬੋਲ ਰਹੇ ਸੀ, ਤੁਸੀਂ ਕਹਿ ਰਹੇ ਸੀ ਕਿ ਮੁੱਖ ਮੰਤਰੀ ਪੰਜਾਬ ਦੇ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਨੇ।
ਤਾਜ਼ਾ ਸਥਿਤੀ ਤੁਸੀਂ ਮੁੱਖ ਮੰਤਰੀ ਦੀ ਪੋਜੀਸ਼ਨ ਕੀ ਦੇਖਦੇ ਹੋ ਜੀ ਇਹ ਇਸ ਵੇਲੇ?
ਇਸ ਵੇਲੇ ਉਹ ਬੀਜੇਪੀ ਦੇ ਹੱਥਾਂ 'ਚ ਖੇਡ ਰਿਹਾ, ਉਹਦਾ ਥੱਲੇ ਲੱਗਿਆ ਹੋਇਆ, ਡਰਦਾ ਵਾ। ਜੇ ਨਾ ਜੇ ਨਾ ਡਰਦਾ ਹੁੰਦਾ ਤੇ ਮੈਨੂੰ ਦੱਸੋ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਕਿਉਂ ਭੇਜਿਆ?
ਕਾਰਨ ਆ ਜੀ?
ਉਹ ਬੀਜੇਪੀ ਦਾ ਹੁਕਮ ਸੀਗਾ, ਲਾਗੂ ਇਹਨੇ ਕੀਤਾ।
ਜੀ ਜੀ
ਸਾਡੇ ਕਿਸਾਨਾਂ ਨੂੰ ਆਪਣੇ ਘੱਗਰ ਦਰਿਆ ਦੇ ਅੰਦਰ ਪੰਜਾਬ ਦੀ ਟੈਰੀਟਰੀ ਵਿੱਚ ਵਿੱਚ ਵੜ ਕੇ ਸਾਡੇ ਕਿਸਾਨਾਂ ਨੂੰ ਕੁੱਟਿਆ ਤੇ ਜਾਨੋਂ ਮਾਰ ਦਿੱਤਾ, ਉਹ ਬੀਜੇਪੀ ਦਾ ਹੁਕਮ ਸੀਗਾ।
ਜੀ ਜੀ ਜੀ
ਇਹ ਬੀਜੇਪੀ ਦਾ ਜੁਆਇੰਟ ਆਪਰੇਸ਼ਨ ਹੈ।
ਜੀ
ਮੈਂ ਕਹਿੰਦਾ ਪਾਕਿਸਤਾਨ ਨਾਲ ਬਾਰਡਰ ਖੋਲ੍ਹਣਾ ਚਾਹੀਦਾ, ਇਹ ਕਹਿੰਦਾ ਨਹੀਂ ਖੋਲ੍ਹਣਾ ਚਾਹੀਦਾ। ਇਹ ਉਹ ਕਹਿ ਰਿਹਾ ਜੋ ਬੀਜੇਪੀ ਕਹਿੰਦੀ ਹੈ।
ਜੀ।
ਸੋ ਇਹਨਾਂ ਦੇ ਕੰਮਕਾਰ ਦੇ ਤਰੀਕੇ ਤੋਂ ਪਤਾ ਲੱਗ ਜਾਂਦਾ ਕਿ ਇਹ ਬਿਲਕੁਲ ਡਰਪੋਕ ਬੰਦੇ ਨੇ ਔਰ ਬੀਜੇਪੀ ਤੋਂ ਡਰਦੇ ਨੇ ਔਰ ਉਹਨਾਂ ਦੇ ਥੱਲੇ ਲੱਗੇ ਹੋਏ ਔਰ ਉਹਨਾਂ ਨਾਲ ਮਿਲ ਕੇ ਪੰਜਾਬ ਦੇ ਲੋਕਾਂ ਦੇ ਖਿਲਾਫ ਜਿਹੜਾ ਹੈ ਉਹ ਅਨਿਆਏ ਕਰ ਰਹੇ ਨੇ।
ਖਹਿਰਾ ਸਾਹਿਬ, ਕਾਂਗਰਸ ਦੇ ਤੁਸੀਂ ਕਿਸਾਨ ਸੈੱਲ ਦੇ ਚੇਅਰਮੈਨ ਵੀ ਹੋ।
ਹਾਂਜੀ,
ਜਿਸ ਤਰੀਕੇ ਨਾਲ ਪੂਰੀ ਧਰਾਤਲ ਜਿਹੜੀ ਸੰਗਰੂਰ ਦੀ ਧਰਾਤਲ ਜਿਹੜੀ ਹੈਗੀ ਆ, ਉਹ ਪੂਰੀ ਕਿਸਾਨੀ ਬੈਲਟ ਦੇ ਵਿੱਚ ਹੈਗੀ ਆ।
ਇੱਦਾਂ ਕਿੱਦਾਂ ਚੱਲ ਜਾਂਗੇ ਅਸੀਂ?
ਐਗਰੀਕਲਚਰ ਪਾਲਿਸੀ ਨੂੰ ਲੈ ਕੇ ਕੋਈ ਤੁਹਾਡੇ ਜ਼ਿਹਨ ਦੇ ਵਿੱਚ ਹੈ ਕਿ ਜੇਕਰ ਸਮਾਂ ਆਉਂਦਾ ਕੋਈ ਅਜਿਹਾ?
ਮੇਰੇ ਕੋਲ ਬਹੁਤ ਪ੍ਰਪੋਜ਼ਲਸ ਨੇ ਜੀ। ਮੇਰੇ ਕੋਲ ਗਰਾਊਂਡ ਵਾਟਰ ਨੂੰ ਕਿੱਦਾਂ ਰਿਵਾਈਵ ਕਰਨਾ, ਉਸ ਦੀ ਪ੍ਰਪੋਜ਼ਲ ਵੀ ਆ।
ਜੀ
ਮੇਰੇ ਕੋਲ ਡਾਈਵਰਸਿਫਾਈ ਕਰਕੇ ਝੋਨੇ ਦੇ ਬਜਾਏ ਸਾਉਣੀ ਦੀਆਂ ਕਿਹੜੀਆਂ ਫਸਲਾਂ ਲਿਆਉਣੀਆਂ, ਉਹਦੀ ਪ੍ਰਪੋਜ਼ਲ ਵੀ ਆ।
ਜੀ।
ਇਹ ਗੱਲਾਂ ਮੈਂ ਰਾਈਟ ਟਾਈਮ ਤੇ ਆਉਣ ਦੇ ਉੱਤੇ ਆਪਣੇ ਲੋਕਾਂ ਦੀ ਕਚਹਿਰੀ ਵੀ ਰੱਖਾਂਗਾ ਔਰ ਪਲੱਸ ਮੈਂ ਪਾਰਲੀਮੈਂਟ ਵਿੱਚ ਵੀ ਸਾਰੇ ਸੁਝਾਅ ਦਊਂਗਾ।
ਐਨਐਸਏ ਤੇ ਬੜਾ ਬੇਬਾਕ ਦੇ ਨਾਲ ਤੁਸੀਂ ਪਹਿਲਾਂ ਵੀ ਬੋਲੇ, ਯੂਏਪੀਏ ਤੇ ਵੀ ਬੇਬਾਕੀ ਦੇ ਨਾਲ ਬੋਲੇ। ਅੰਮ੍ਰਿਤਪਾਲ ਸਿੰਘ ਖੁਦ ਹੁਣ ਖਡੂਰ ਸਾਹਿਬ ਤੋਂ ਚੋਣ ਲੜਨ ਜਾ ਰਹੇ ਨੇ। ਤੁਸੀਂ ਵੋਕਲ ਹੋ ਪੰਥਕ ਮੁੱਦਿਆਂ ਤੇ, ਇਸੇ ਕਰਕੇ ਤੁਹਾਨੂੰ ਲੋਕ ਕਾਂਗਰਸ ਦੇ ਨਾਲ ਨਾਲ ਪੰਥਕ ਮੁੱਦਿਆਂ ਨੂੰ ਲੈ ਕੇ ਵੀ ਬਹੁਤ ਤੁਹਾਡੇ ਤੇ ਟੇਕ ਰੱਖਦੇ ਨੇ।
ਹੂੰ
ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ ਖਹਿਰਾ Sahib?
Is it possible? ਮੈਂ ਕਾਂਗਰਸ ਦਾ ਕੈਂਡੀਡੇਟ ਹਾਂ, ਮੈਂ ਇੱਕ ਪਾਰਟੀ ਦਾ ਪਾਬੰਦ ਹਾਂ। ਮੈਂ ਐਨਐਸਏ ਦਾ ਵਿਰੋਧ ਕਰ ਰਿਹਾ ਵਾਂ।
ਜੀ
ਮੈਂ ਕਹਿ ਰਿਹਾ ਕਿ ਕਾਲਾ ਕਾਨੂੰਨ ਸਾਡੇ ਨੌਜਵਾਨਾਂ ਤੇ ਲਾ ਕੇ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਕਿਉਂ ਭੇਜਿਆ ਵਾ?
ਜੀ
ਭਗਵੰਤ ਮਾਨ ਇਸ ਗੱਲ ਦਾ ਜਵਾਬ ਦੇਵੇ।
ਜੀ
ਅਗਰ ਅੰਮ੍ਰਿਤਪਾਲ ਨੇ ਕੋਈ ਗੁਨਾਹ ਕੀਤਾ, ਉਹਨੂੰ ਅੰਮ੍ਰਿਤਸਰ ਜੇਲ੍ਹ 'ਚ ਰੱਖੋ, ਅੰਮ੍ਰਿਤਸਰ ਟ੍ਰਾਇਲ ਕਰੋ।
ਜੀ ਜੀ
ਮੇਰਾ ਮੇਰਾ ਮੇਰੀ ਸਾਰੀ ਲੜਾਈ ਜ਼ੁਲਮ ਦੇ ਖਿਲਾਫ ਹੈ, ਇਨਜਸਟਿਸ ਦੇ ਖਿਲਾਫ ਹੈ।
ਹੂੰ ਜੀ ਜੀ
ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਮੈਂ ਉੱਥੇ ਜਾਣਾ।
ਜੀ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਮੈਂ ਉੱਥੇ ਜਾਣਾ।
ਜੀ
ਮੱਤੇਵਾੜੇ ਦੇ ਜੰਗਲ ਨੂੰ ਤਬਾਹ ਕਰਨ ਨੂੰ ਫਿਰਦੀ ਸੀ, ਇੰਡਸਟਰੀਅਲ ਪਾਰਕ ਬਣਾ ਰਹੀ ਸੀ ਮਾਨ ਸਰਕਾਰ, ਮੈਂ ਉੱਥੇ ਜਾਣਾ।
ਜੀ
So my issue is against injustice.
ਜੀ। ਅੱਜ ਮਾਨ ਸਾਹਿਬ ਵੱਲੋਂ ਵੀ ਆਪਣੇ ਕਾਗਜ਼ ਭਰੇ ਗਏ ਨੇ। ਉਹ ਕਹਿ ਰਹੇ ਨੇ ਕਿ ਜੇਕਰ ਸੰਗਰੂਰ ਦੇ ਲੋਕ ਚੁਣਨ ਤਾਂ ਉਹਨਾਂ ਨੂੰ ਚੁਣਨ, ਕਿਉਂਕਿ ਉਹਨਾਂ ਨੇ ਬੇਬਾਕੀ ਦੇ ਨਾਲ ਮੁੱਦੇ ਉਠਾਏ ਨੇ ਪਾਰਲੀਮੈਂਟ ਦੇ ਵਿੱਚ, ਖਾਸ ਤੌਰ ਤੇ ਸਿੱਖਾਂ ਨਾਲ ਜੁੜੇ ਮੁੱਦੇ, ਜਿਹੜਾ ਖਾਸ ਤੌਰ ਤੇ ਤੁਹਾਡਾ ਜ਼ਿਕਰ ਕੀਤਾ ਉਹਨਾਂ ਨੇ ਕਿ ਸੁਖਪਾਲ ਸਿੰਘ ਖਹਿਰਾ ਉਸ ਪਾਰਟੀ ਤੋਂ ਚੋਣ ਲੜ ਰਹੇ ਨੇ ਜਿਨ੍ਹਾਂ ਤੇ ਹਮੇਸ਼ਾ ਇਹ ਇਲਜ਼ਾਮ ਲੱਗਦੇ ਨੇ ਕਿ ਦਰਬਾਰ ਸਾਹਿਬ ਤੇ ਹਮਲਾ ਕਾਂਗਰਸ ਨੇ ਕੀਤਾ। ਜੇਕਰ ਅੱਜ ਬੰਦੀ ਸਿੰਘਾਂ ਦੀ ਗੱਲ ਕਰ ਰਹੇ ਨੇ ਤਾਂ ਬੰਦੀ ਸਿੰਘ ਉਹ ਕਾਂਗਰਸ ਦੀ ਵਜ੍ਹਾ ਦੇ ਨਾਲ ਅੱਜ ਜੇਲ੍ਹਾਂ ਦੇ ਵਿੱਚ ਬੰਦ ਨੇ।
ਅੱਛਾ, ਉਹਨਾਂ ਨੂੰ ਇਹ ਪੁੱਛੋ ਜੇ ਇਦਾਂ ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਨੂੰ ਇਹ ਕਹਿ ਚੁੱਕੇ, ਅੱਜ ਦੇ ਨਹੀਂ ਕਹਿ ਰਹੇ, ਬੜੇ ਅਰਸੇ ਤੋਂ ਇਹ ਕਹਿ ਰਹੇ ਨੇ, ਸਮਝ ਗਏ?
ਜੀ ਜੀ
ਦੂਸਰੀ ਗੱਲ ਹੈਗੀ ਆ ਕਿ ਇਹਨਾਂ ਨੇ ਇਹਨਾਂ ਤੋਂ ਵੈਰੀਫਾਈ ਕਰੋ, ਇਹਨਾਂ ਤੋਂ ਪੁੱਛੋ ਕਿ ਰਾਸ਼ਟਰਪਤੀ ਦੀ ਵੋਟ ਉਹਨਾਂ ਨੇ ਬੀਜੇਪੀ ਨੂੰ ਪਾਈ ਕਿ ਨਹੀਂ ਪਾਈ। ਜਿਹੜੀ ਪਾਰਟੀ ਕਿਸਾਨਾਂ ਨੂੰ ਕੁੱਟ ਰਹੀ ਆ, ਜਿਹੜੀ ਪਾਰਟੀ ਪੰਜਾਬ ਦੇ ਵਿੱਚ ਘੱਟ ਗਿਣਤੀਆਂ ਦੀ ਸਭ ਤੋਂ ਵੱਡੀ ਦੁਸ਼ਮਣ ਆ, ਇਹ ਵੀ ਤਾਂ ਉਹਦੀ ਵੋਟ ਪਾ ਰਹੇ ਨੇ, ਉਹਨੂੰ ਸਪੋਰਟ ਕਰ ਰਹੇ ਨੇ।
ਜੀ ਜੀ ਜੀ।
ਉਹਦੇ ਬਾਰੇ ਉਹ ਦੱਸ ਦੇਣ।
ਬਿਹਤਰ ਤਰੀਕੇ ਨਾਲ ਤੁਸੀਂ ਆਵਾਜ਼ ਉਠਾਉਣ ਦੇ?
ਨਹੀਂ, ਮੇਰੇ ਮੇਰੇ ਮੈਂ ਤਾਂ ਯਾਰ ਕੋਈ ਕਿਸੇ ਗੱਲ ਤੋਂ ਪਿੱਛੇ ਹਟਿਆ ਨਹੀਂਗਾ।
ਹੂੰ ਹੂੰ
ਜਿੰਨੇ ਮੁੱਦੇ ਕਹਿ ਰਹੇ ਨੇ ਉਹ ਉਹ ਸਾਰੇ ਮੁੱਦੇ ਤਾਂ ਮੈਂ ਚੱਕ ਹੀ ਰਿਹਾ ਵਾਂ।
ਅਰਵਿੰਦ ਖੰਨੇ ਨੂੰ ਕਿਵੇਂ ਦੇਖਦੇ ਹੋ ਜੀ, ਜਦੋਂ ਉਹ ਬੀਜੇਪੀ ਵੱਲੋਂ ਬਹੁਤ?
ਅਰਵਿੰਦ ਖੰਨਾ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਭਰੋਸਾ ਦਿਵਾਉਣ 'ਚ ਮੁਸ਼ਕਲ ਆਵੇ, ਕਿਉਂਕਿ ਧੂਰੀ ਵਿੱਚ ਐਮਐਲਏ ਅੱਧ ਵਿਚਾਲੇ ਛੱਡ ਕੇ ਤੋਂ ਦੌੜ ਗਿਆ ਸੀ।
ਜੀ।
That means ਲੋਕਾਂ ਨਾਲ ਧੋਖਾਧੜੀ ਕੀਤੀ ਹੈ। ਦੂਸਰਾ ਹੈ ਕਿ ਉਹਦੇ ਤੇ ਈਡੀ ਦੇ ਈਡੀ ਦੇ ਪਰਚੇ ਹਨ, ਈਡੀ ਉਹਦੀ ਕਾਰਵਾਈ ਕਰ ਰਹੀ ਹੈਗੀ ਹੈ।
ਜੀ। ਜੀ
ਇੱਕ ਆਦਮੀ ਆਪਣੀ ਉਹਨਾਂ ਦੀ ਸਰਕਾਰ ਉਹਦੇ ਤੇ ਐਲੀਗੇਸ਼ਨਸ ਲਾ ਰਹੀ ਹੈ ਔਰ ਅਮੀਰ ਆਦਮੀ ਆ, ਉਹ ਪਹਿਲਾਂ ਵੀ ਕਦੀ ਜ਼ਮੀਨ ਨਾਲ ਨਹੀਂ ਕਦੀ ਜੁੜੇ ਸੀਗੇ, ਪੈਸੇ ਧੇਲੇ ਨਾਲ ਪੋਲਿਟਿਕਸ ਕਰਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਕਰੀ ਜਾਣ।
ਜੀ। ਜੀ।
ਲੇਕਿਨ ਜਿਹੜਾ ਧੂਰੀ ਵਿੱਚ ਐਮਐਲਏ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਅੱਧ ਵਿਚਾਲੇ ਛੱਡ ਕੇ ਚੱਲ ਜਾਵੇ ਤੇ ਉੱਤੇ ਲੋਕੀ ਕਿਵੇਂ ਭਰੋਸਾ ਕਰਨ ਕਿ ਦੁਬਾਰਾ ਇਹਨੂੰ ਬਣਾਈਏ ਤੇ ਪੰਜ ਸਾਲ ਕੱਟੂਗਾ ਕਿ ਨਹੀਂ ਕੱਟੂਗਾ?
ਹੂੰ ਜੀ ਜੀ। ਖਹਿਰਾ ਸਾਹਿਬ, ਕਿਸਾਨ ਸੈੱਲ ਦੇ ਚੇਅਰਮੈਨ ਹੋ, ਕਿਸਾਨਾਂ ਦੇ ਨਾਲ ਗੱਲਬਾਤ ਹੋਈ ਨੇੜੇ ਤੋਂ, ਕਿਸਾਨ ਕੀ ਚਾਹੁੰਦਾ ਪੰਜਾਬ?
ਮੇਰਾ ਜ਼ਿਆਦਾ ਫੋਕਸ ਹੈ ਹੀ ਕਿਸਾਨੀ ਦੇ ਉੱਤੇ ਹੈ ਜੀ। ਮੈਂ ਉਹਨਾਂ ਦੇ ਸਾਰੇ ਇਸ਼ੂ ਸਮਝਦਾ ਖੁਦ, ਉਹਨਾਂ ਦੇ ਕਰਜ਼ਿਆਂ ਦੀ ਮਸਲਾ ਸਮਝਦਾ, ਉਹਨਾਂ ਵੱਲੋਂ ਕੀਤੀਆਂ ਆਤਮ ਹੱਤਿਆਵਾਂ ਸਮਝਦਾ, ਖੇਤ ਮਜ਼ਦੂਰਾਂ ਦੀ ਮੁਸ਼ਕਲਾਂ ਸਮਝਦਾ, ਨਰੇਗਾ ਲੇਬਰ ਦੀ ਮੁਸ਼ਕਲ ਸਮਝਦਾ, ਮਿਡ ਡੇ ਮੀਲ ਔਰਤਾਂ ਜਿਹੜੀਆਂ ਬਣਾਉਂਦੀਆਂ ਗਰੀਬ ਪਿੰਡਾਂ 'ਚ ਉਹਨਾਂ ਦੀ ਮੁਸ਼ਕਲ ਸਮਝਦਾ, ਬਲਕਿ ਹਰ ਕਿਰਤੀ ਕਾਮੇ ਔਰ ਪਛੜੀਆਂ ਸ਼੍ਰੇਣੀਆਂ ਤੇ ਐਸਸੀ ਤੇ ਗਰੀਬ ਆਦਮੀ ਦੀ ਸਭ ਦੀ ਸਮੱਸਿਆ।
ਜੀ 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 ਜੀ। ਅਸੀਂ ਬੀਤੇ ਨਾਲ ਰਾਜੇਵਾਲ ਸਾਹਿਬ ਨਾਲ ਗੱਲਬਾਤ ਕਰ ਰਹੇ ਸੀ, ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਕਿਸੇ ਕੋਲ ਕੋਈ ਹੱਲ ਨਹੀਂ ਹੈ ਕਿਸਾਨ ਖੁਦਕੁਸ਼ੀਆਂ ਦਾ, ਕਿਸੇ ਕੋਲ ਹੱਲ ਨਹੀਂ ਹੈਗਾ ਕਿ ਕਿਸਾਨਾਂ ਨੂੰ ਕਰਜ਼ੇ ਦੀ ਦਲਦਲ ਜਿਹੜੀ ਦਲਦਲ ਹੈਗੀ ਉਹਦੇ ਵਿੱਚੋਂ ਕੱਢਿਆ ਜਾਵੇ।
ਮੈਂ ਦੱਸਿਆ ਲੰਬਾ ਨਾ ਕਿ ਮੇਰੇ ਪਿੰਡ ਦੇ ਵਿੱਚ ਪ੍ਰੋਗਰਾਮ ਹੈ, ਮੇਰੇ ਕੋਲ ਪੂਰੇ ਹੱਲ ਹੈਗੇ ਨੇ ਸਾਰੇ, ਔਰ ਮੈਂ ਦੱਸੂਗਾ, ਮੈਂ ਪਾਰਲੀਮੈਂਟ 'ਚ ਰੱਖੂੰਗਾ, ਤੁਹਾਡੇ ਆਪਣੇ ਸਾਹਮਣੇ ਆ ਜਾਣੇ ਸਾਰੇ।
ਜੀ। ਕੇਜਰੀਵਾਲ ਸਾਹਿਬ ਦੀਆਂ ਦਸ ਗਰੰਟੀਆਂ ਦੇਖ ਲਈਆਂ ਹੋਣੀਆਂ ਜੀ,
ਕਿਹੜੀਆਂ ਗਰੰਟੀਆਂ ਹੁਣ ਦਿੱਤੀਆਂ ਜਿਹੜੀਆਂ ਮੈਨੂੰ ਨਹੀਂ ਪਤਾ, ਉਹ ਝੂਠੇ ਨੂੰ ਉਹਦੇ ਬਾਰੇ ਘੱਟ ਗੱਲ ਕਰੋ।
ਜਿਹੜੀਆਂ ਹੁਣ ਦਿੱਤੀਆਂ ਜੀ, ਕੱਲ੍ਹ ਹੀ ਦਿੱਤੀਆਂ ਜੀ।
ਜਿਹੜਾ ਬੰਦਾ ਪੰਜਾਬ 'ਚ ਲੋਕਾਂ ਨੂੰ ਬੇਵਕੂਫ ਬਣਾ ਗਿਆ, ਇੱਥੇ ਬਾਨਵੇਂ ਬੰਦੇ ਜਿਤਾ ਕੇ ਇੱਕ ਵੀ ਬੰਦਾ ਬੋਲਦਾ ਨਹੀਂਗਾ, ਸਾਰੇ ਬੰਧੂਆ ਮਜ਼ਦੂਰ ਬਿਠਾਏ ਹੋਏ ਨੇ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਤੁਹਾਨੂੰ ਦੇਣਾ ਵਾ, ਉਹਨਾਂ ਛੱਬੀ ਮਹੀਨੇ ਹੋ ਗਏ, ਉਹਨਾਂ ਦਾ ਛੱਬੀ ਹਜ਼ਾਰ ਰੁਪਇਆ ਪਹਿਲਾਂ ਬਕਾਵਾ ਦੇਵੇ, ਫਿਰ ਅਗਲੀ ਗਰੰਟੀ ਦੇਵੇ ਪੰਜਾਬ ਦੇ ਵਿੱਚ।
ਜੀ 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 ਜੀ। ਕਿਹੋ ਜਿਹੀ ਕੈਲਕੂਲੇਸ਼ਨ ਆ ਖਹਿਰਾ ਸਾਹਿਬ ਤੁਹਾਡੀ ਇਹ ਇਸ ਵੇਲੇ ਬੀਜੇਪੀ ਨੂੰ ਲੈ ਕੇ ਜੀ? ਜੇ ਤੈਨੂੰ ਚਾਰ ਸੌ ਪਾਰ ਹੁਣ ਤੱਕ ਦੇ ਜਿਹੜੇ ਪੜਾਅ ਦੇ ਵਿੱਚ ਚੋਣਾਂ ਹੋਈਆਂ,
ਨਹੀਂ, ਮੈਨੂੰ ਲੱਗ ਰਿਹਾ ਕਿ ਮੈਨੂੰ ਲੱਗ ਰਿਹਾ ਮੈਨੂੰ ਲੱਗ ਰਿਹਾ ਕਿ ਦੇਸ਼ ਵਿੱਚ ਅਲਟੀਮੇਟਲੀ ਇੰਡੀਆ ਅਲਾਇੰਸ ਦੀ ਗਵਰਨਮੈਂਟ ਬਣੇਗੀ ਜੀ। ਠੀਕ ਹੈ,
ਚਾਰ ਸੌ ਪਾਰ ਨਾਰਾ, ਸ਼ਹਿਰਾਂ ਦੇ ਵਿੱਚ ਰਾਮ ਇੰਪੈਕਟ ਜਿਸ ਤਰੀਕੇ ਨਾਲ ਚੋਣ ਲੜੀ ਜਾ ਰਹੀ ਆ ਜੀ, ਪੇਂਟ ਕੀਤਾ ਗਿਆ, ਕੁਝ ਲੋਕ ਕਹਿ ਰਹੇ ਨੇ ਰਾਮ ਨੂੰ ਨਹੀਂ ਬਖਸ਼ਿਆ ਜਾ ਰਿਹਾ, ਕਿਸ ਤਰੀਕੇ ਨਾਲ ਦੇਖਦੇ ਹੋ?
ਨਹੀਂ ਐਵੇਂ ਗੱਲਾਂ ਹੀ ਆ ਜੀ ਬਿਲਕੁਲ। ਨਹੀਂ, ਮੈਨੂੰ ਲੱਗਦਾ ਵਾ ਕਿ ਰਾਮ ਮੰਦਿਰ ਦਾ ਜਿਹੜਾ ਇਫੈਕਟ ਹੈ ਉਹ ਪੰਜਾਬ ਦੇ ਵੋਟਰ ਤੇ ਹੈ ਨਹੀਂਗਾ। ਪੰਜਾਬ ਦਾ ਜਿਹੜਾ ਵੋਟਰ ਹੈ ਕਦੀ ਕਮਿਊਨਲ ਨਹੀਂ ਸੀਗਾ, ਇੱਥੇ ਕਦੀ ਦੰਗੇ ਨਹੀਂ ਹੋਏ, ਕਦੀ ਇੱਕ ਦੂਜੇ ਸਾਫ ਦੇ ਖਿਲਾਫ ਲੜੇ ਨਹੀਂ ਗਏ।
ਜੀ ਜੀ।
ਇੱਥੇ ਸਾਂਝੀਵਾਲਤਾ, ਸਰਬੱਤ ਦੇ ਭਲੇ ਦੀ ਜੋ ਸਾਡੇ ਗੁਰੂ ਸਾਹਿਬਾਨ ਸਿੱਖਿਆ ਦੇ ਕੇ ਗਏ ਉਸ ਹਿਸਾਬ ਨਾਲ ਚੱਲਦੇ ਆ।
ਜੀ।
ਕੋਈ ਬਹੁਤਾ ਜ਼ਿਆਦਾ ਧਰਮ
ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟਮੈਂਟ ਸੁਣਦੇ ਹੋਵੋਗੇ ਜੀ, ਮੰਗਲ ਸੂਤਰ ਤੱਕ ਪ੍ਰਧਾਨ ਮੰਤਰੀ ਵੱਲੋਂ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕਰਨਾ ਜੀ।
ਉੱਥੋਂ ਲੱਗ ਰਿਹਾ ਨਾ ਕਿ ਬੀਜੇਪੀ ਬਿਲਕੁਲ ਘਬਰਾ ਗਈ ਹੈ। ਜੇ ਚਾਰ ਸੌ ਪਾਰ ਸੀ ਵੀ ਇਹੋ ਜਿਹੇ ਬਿਆਨ ਦੇਣ ਦੀ ਕੀ ਲੋੜ ਸੀਗੀ?
ਜੀ।
ਉਹ ਸਾਰੇ ਉਹਨਾਂ ਦੇ ਬਿਆਨ ਜਿਹੜੇ ਘਬਰਾਹਟ ਚ ਨੇ।
ਉੱਨੀ ਸੌ ਛਿਆਨਵੇਂ ਸਤਾਨਵੇਂ ਵਾਲੇ ਤਾਂ ਨਹੀਂ ਕਿਤੇ ਉਹੀ ਸਮੀਕਰਨ ਬਣਦੇ ਕਿ ਸਰਕਾਰ ਸ਼ਾਇਦ ਉਸ ਮੋੜ ਤੇ ਹੋਵੇ ਕਿ ਚਾਰ
ਨਹੀਂ, ਮੈਂ ਦੱਸ ਰਿਹਾ ਤੁਹਾਨੂੰ ਕਿ ਮੈਨੂੰ ਲੱਗ ਰਿਹਾ ਵਾ ਕਿ ਅਲਟੀਮੇਟਲੀ ਇਸੇ ਇਲੈਕਸ਼ਨ ਦੇ ਦੌਰਾਨ ਤੁਸੀਂ ਦੇਖ ਲੈਣਾ, ਸਰਕਾਰ ਜਿਹੜੀ ਇੰਡੀਆ ਅਲਾਈਅੰਸ ਦੀ ਬਣੇਗੀ। ਇਹ ਜਿਹੜੇ ਜਿੰਨੇ ਦਾਅਵੇ ਸੀਗੇ ਸਾਰੇ ਝੂਠੇ ਪਾਏ ਜਾਣਗੇ। ਇਦਾਂ ਇੱਕ ਵਾਰੀ ਦੋ ਹਜ਼ਾਰ ਚਾਰ ਚ ਵੀ ਵਾਜਪਾਈ ਸਾਹਿਬ ਨੇ ਕਿਹਾ ਸੀ, ਸਲੋਗਨ ਦਿੱਤਾ ਸੀ ਸ਼ਾਈਨਿੰਗ ਇੰਡੀਆ, ਇੰਡੀਆ ਚਮਕ ਰਿਹਾ ਹੈ, ਇੰਡੀਆ ਬੀਜੇਪੀ ਆ ਰਹੀ ਹੈ, ਤੇ ਬਾਅਦ 'ਚ ਹਾਰ ਗਏ ਸੀਗੇ ਜੀ।
ਜੀ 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 ਜੀ। ਖਹਿਰਾ ਸਾਹਿਬ, ਆਖਰੀ ਕਮੈਂਟ ਲਵਾਂਗੇ, ਕਿਸ ਨਾਲ ਇਸ ਵੇਲੇ ਤੁਹਾਡਾ ਲੱਗ ਰਿਹਾ ਕਿ ਮੁਕਾਬਲਾ ਰਾਜਧਾਨੀ ਆਮ ਆਦਮੀ ਪਾਰਟੀ ਦੀ?
ਦੇਖੋ, ਕਿਤੇ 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 ਆਮ ਆਦਮੀ ਪਾਰਟੀ ਨਾਲ ਹੈ, ਕਿਤੇ ਕਿਤੇ ਸਿਮਰਨਜੀਤ ਸਿੰਘ ਮਾਨ ਨਾਲ। ਇਹ ਦੋਨੋਂ ਪਾਰਟੀਆਂ ਹਰ ਜਗ੍ਹਾ ਤੇ ਮੇਰੇ ਮੁਕਾਬਲੇ 'ਚ ਨੇ।
ਤੁਸੀਂ ਇੱਕ ਸਾਈਡ ਆ, ਦੋਨੇ ਪਾਰਟੀਆਂ ਦੇ ਵੱਖ-ਵੱਖ
ਆ ਕਿਸੇ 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 ਪਿੰਡ ਵਿੱਚ ਸਿਮਰਨਜੀਤ ਮਾਨ ਨਾਲ ਹੈ, ਕਿਸੇ ਪਿੰਡ ਵਿੱਚ ਆਮ ਆਦਮੀ ਪਾਰਟੀ।
ਸ਼ਹਿਰੀ ਵੋਟਰ ਦਾ ਚ ਕੀ ਝੁਕਾਅ ਜੀ? ਤੁਸੀਂ ਪਿੰਡਾਂ ਦੇ ਵਿੱਚ ਜਾਂਦੇ, ਕਿਸਾਨਾਂ ਦੀ ਗੱਲ ਬਹੁਤ ਕਰ ਰਹੀ ਸੀ, ਅੱਜ ਪਿੰਡਾਂ ਸ਼ਹਿਰ ਦੀ ਗੱਲ ਕਰ ਰਹੇ, ਸ਼ਹਿਰ ਦੇ ਵਿੱਚ ਪ੍ਰਤੀ ਵਿਅਕਤੀ ਆਮਦਨ ਦੇ ਹਿਸਾਬ ਨਾਲ ਤੁਸੀਂ ਕਿਹਾ ਕਿ ਸ਼ਹਿਰ ਦੇ ਲੋਕ ਜਿਹੜੇ ਉਹਨਾਂ ਨੇ ਰਾਈਜ਼ ਕੀਤਾ, ਬਲਕਿ ਪੇਂਡੂ ਖੇਤਰ ਦੇ ਲੋਕਾਂ ਨੇ ਉਹਨਾਂ।
ਮੈਂ ਦੱਸਿਆ ਤੁਹਾਨੂੰ ਸ਼ਹਿਰੀ ਵੋਟ, ਮੈਂ ਸ਼ਹਿਰ ਵਕਤ ਸ਼ਹਿਰ ਦੇ ਰਾਈਜ਼ ਨਹੀਂ ਕੀਤਾ। ਮੈਂ ਕਿਹਾ ਕਿ ਛੋਟਾ ਵਪਾਰੀ ਤੇ ਦੁਕਾਨਦਾਰ ਛੋਟਾ ਉੱਥੇ ਹੀ ਆ, ਜਿਹੜੇ ਕਾਰਪੋਰੇਟ ਘਰਾਣੇ ਸੀ ਉਹਨਾਂ ਨੇ ਬਹੁਤ ਲਾਹਾ ਲਿਆ ਵਾ, ਜਿਹੜੇ ਅਮੀਰ ਆਦਮੀ ਨੇ ਅਡਾਨੀ ਤੇ ਅੰਬਾਨੀ ਵਰਗੇ, ਉਹਨਾਂ ਦੀ ਗੱਲ ਕਰ ਰਿਹਾ ਜੀ ਮੈਂ।
ਜੀ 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 ਠੀਕ ਹੈ, ਧੰਨਵਾਦ ਖਹਿਰਾ ਸਾਹਿਬ।
ਠੀਕ ਹੈ ਜੀ, ਧੰਨਵਾਦ, thank you so much ਜੀ, thank you.
ਤਾਂ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਨੇ ਸੁਖਪਾਲ ਸਿੰਘ ਖਹਿਰਾ ਔਰ ਕਹਿ ਰਹੇ ਨੇ ਕਿ ਉਹਨਾਂ ਦਾ ਮੁਕਾਬਲਾ ਜਿਹੜਾ ਹੈਗਾ ਉਹ ਇੱਕ ਪਾਸੜ ਹੈਗਾ। ਇੱਥੋਂ ਜਿੱਤ ਕੇ ਜਿਹੜੀ ਹੈ ਕਿਸਾਨਾਂ ਦੇ ਲਈ ਜਿਹੜੀ ਐਗਰੀਕਲਚਰ ਪਾਲਿਸੀ ਹੈ ਉਹ ਲੋਕਾਂ ਦੇ ਲਈ, ਕਿਸਾਨਾਂ ਦੇ ਲਈ ਲਾਜ਼ਮੀ ਤੌਰ ਤੇ ਲੈ ਕੇ ਆਉਣਗੇ।